ਨਾਨਕ ਸੰਧਿਆ ਕਰੈ ਮਨਮੁਖੀ,
ਜਿਵੇਂ ਰਹਿ ਆਸਾ ਸਾਡੇ ਸ਼ੁਰੂ ਕਰ ਲਈ, ਉਹ ਹੈ ਸੰਧਿਆ ਹੈ, ਇਹ ਮਨਮੁਖਾਂ ਦੀ ਹੈ।
ਮਨਮੁਖ ਸੰਧਿਆ।
ਉਹ ਕਰਦੇ ਸੀਗੇ ਹਿੰਦੂ, ਤੁਸੀਂ ਸ਼ੁਰੂ ਕਰ ਲਈ ਗੁਰਦੁਆਰੇ 'ਚ।
ਆਰ
ਆ ਜਿਹੜੀ ਤੁਹਾਡੀ ਬਣੀ ਹੈ ਨਾ ਰਹਿਤ ਮਰਿਆਦਾ, ਜਿਹਦਾ ਰੌਲਾ ਪਾਉਂਦੇ ਉਹ ਮਨਮੁਖਾਂ ਦੀ ਹੈ।
ਮਨਮੁਖ
ਕੱਟਤੇ ਸਾਰੇ।
ਨਾਨਕ ਕਹਿੰਦਾ ਸੰਧਿਆ ਮਨਮੁਖ ਕਰਦੇ ਨੇ,
ਗੁਰਮੁਖ ਨਹੀਂ ਕਰਦੇ।
ਗੁਰਮੁਖਾਂ ਨੂੰ ਲੋੜ ਹੀ ਨਹੀਂ। ਗੁਰਮੁਖਾਂ ਦੀ ਸਦਾ ਹੀ ਸੰਧਿਆ, ਸਦਾ ਹੀ amritvela, ਸਦਾ ਬਸੰਤ ਹੈ।
ਗੁਰਮੁਖ ਸਦਾ ਹੀ ਪਸੰਦ ਹੈ।
ਥੋੜੀ ਸਾਲ ਪਿੱਛੋਂ ਹੋਣੀ ਹੈ, ਉਹ ਵੀ ਥੋੜਾ ਚਿਰ ਵਾਸਤੇ, ਫਿਰ ਉਹ ਧਕਾਮ ਆ ਜਾਣੀ ਹੈ।
ਇੱਕ ਵਾਰੀ ਹੁੰਦੀ ਹੈ।
ਇਹ ਤਾਂ ਬਦਲਦੀ ਰਹਿਣੀ ਇਹਨਾਂ ਦੀ। ਦੁਬਿਧਾ ਨਾ, ਦੁਬਿਧਾ ਤਾਂ ਟਰਨ ਬਾਈ ਟਰਨ ਉਹ ਚੱਲਦੀ ਰਹਿਣੀ ਹੈ ਗੱਡੀ, ਉਹਦਾ ਪਹੀਆ ਚੱਲੀ ਜਾਣਾ।
ਨਾਨਕ ਸੰਧਿਆ ਕਰੈ ਮਨਮੁਖੀ,
ਜੋ ਚੀਜ਼ਾਂ ਤੁਹਾਡੀਆਂ ਰੱਦ ਕੀਤੀਆਂ ਸੀ ਸਾਰੀਆਂ ਸਾਰੀਆਂ ਹੀ ਸੁਰਜੀਤ ਕਰ ਲਈਆਂ। ਸਾਰੇ ਉਹ ਜਿਹੜੇ ਬੰਧਨ ਸੀ ਨਾ, ਬੰਧਨ ਕੱਟੇ ਸੀ ਜਿਹੜੇ, ਸਾਰੇ ਹੀ ਫੇਰ ਬੰਨ ਲਏ,
ਹੌਲੀ ਹੌਲੀ
ਸਾਰੇ ਸੰਗਲ ਫੇਰ ਬੰਨ ਲਏ। ਜੰਜੀਰਾਂ ਜਿੰਨੇ ਜੰਜੀਰ ਕੱਟੇ ਸੀ ਨਾ ਔਗਣਾਂ ਦੇ, ਉਹ ਸਾਰੇ ਜੰਜੀਰ ਫੇਰ ਬੰਨ ਲਏ। ਵਧੀਆ ਲੋਹੇ ਦੇ ਬਣਾ ਕੇ ਬੰਨੇ ਨਵੇਂ ਦੇ।
ਟੁੱਟਣ ਨਹੀਂ
ਸਰਬ
ਉਹ ਜੱਗ ਲੱਗਿਆ ਤਾਂ ਨਾ ਕਬੀਰ ਕਹਿੰਦਾ ਉਹਨਾਂ ਨੂੰ, ਉਹ ਜੰਗਾਲਿਆ ਸੀ ਲੋਹਾ, ਇਹਨਾਂ ਨੇ ਨਵੇਂ ਸਿਰੇ ਤੇ ਬੰਨੇ ਨੇ।
ਸਰਬ
ਉਹ ਨਹੀਂ ਟੁੱਟਦੇ।
ਨਾਨਕ ਸੰਧਿਆ ਕਰੈ ਮਨਮੁਖੀ, ਜੀਉ ਨਾ ਟਿਕੈ ਮਰ ਜੰਮੈ ਹੋਏ ਖੁਆਰ।
ਮਨਮੁਖੀ ਸੰਧਿਆ, ਮਨਮੁਖ ਸੰਧਿਆ ਕਰਦਾ ਤੇ ਉਹਦਾ ਫੇਰ ਟਿਕਾਉ ਸਾਰੀ ਜ਼ਿੰਦਗੀ ਨਹੀਂ ਹੁੰਦਾ,
ਜੀਉ ਨਾ ਟਿਕੈ
ਟਿਕਾਉ ਨਹੀਂ ਹੁੰਦਾ। ਜੇ ਇੱਕ ਦਿਨ ਸੰਧਿਆ ਖੁੰਝ ਗਈ, ਵਿਆਕੁਲ ਹੋ ਜਾਂਦਾ।
ਅੱਜ ਪਾਠ ਰਹਿ ਗਿਆ।
ਅੱਜ ਪਾਠ ਨਹੀਂ ਕੀਤਾ, ਵਿਆਕੁਲ ਹੋ ਗਿਆ, ਕਿਉਂ ਗੋਲੀ ਨਹੀਂ ਨਾ ਲਈ ਸਰ
ਹਾਂ, ਪਾਠ ਨਹੀਂ ਕੀਤਾ।
ਪੇਨ
ਹੈ
ਪੇਨ ਕਿਲਰ ਹੋ ਗਈ।
ਫੇਰ ਕਹਿੰਦਾ
ਮਰ ਜੰਮੇ ਹੋਏ ਖੁਆਰ।
ਮਰ ਜੰਮੇ
ਡਿਪਰੈਸ਼ਨ ਦੀ ਗੋਲੀ ਨਹੀਂ ਲਈ,
ਡਿਪਰੈਸ਼ਨ ਦੀ।
ਮਰ ਜੰਮੇ ਹੋਏ।
ਮਰ ਜੰਮੇ ਹੋਏ ਖੁਆਰ।
ਇਕੁਇਲਿਬ੍ਰੀਅਮ ਦੀ ਗੋਲੀ ਲਊਗਾ ਤਾਂ ਮਨ ਟਿਕਦਾ। ਨਹੀਂ ਕਹਿੰਦਾ ਮਨ ਕਾਹਲਾ ਪੈਂਦਾ, ਪਾਠ ਨਹੀਂ ਕੀਤਾ, ਬਿਮਾਰ ਹੋ ਗਿਆ। ਹਾਂਜੀ,
ਮਰ ਜੰਮੇ ਹੋਏ ਖੁਆਰ।
ਮਰ ਜੰਮੇ ਹੋਏ ਖੁਆਰ। ਤੇ ਆ ਖੁਆਰੀ ਤੋਂ ਹਟਣ ਖਾਤਰ ਜੋ ਕੁਝ ਕਰਨਾ ਸੀ, ਖੁਆਰੀ ਸਹੇੜ ਲਈ, ਸੰਧਿਆ ਮੰਨ ਕੇ ਰਹਿਤ ਮਰਿਆਦਾ ਚ ਲਿਖ ਕੇ ਖੁਆਰੀ ਛੇੜ ਲਈ। ਜਿਹੜੇ ਲੋਕਾਂ ਨੇ ਰਹਿਤ ਮਰਿਆਦਾ ਬਣਾਈ ਸੀ ਸਾਰੇ ਮਨਮੁਖ ਸੀ।
ਜਿਨ੍ਹਾਂ ਨੇ ਗੁਰਦੁਆਰਾ ਲਹਿਰ ਚਲਾਈ ਸੀ ਸਾਰੇ ਮਨਮੁਖ ਸੀ, ਪਤਾ ਸੀ ਸਾਰਿਆਂ ਨੂੰ, ਤਾਂ ਗੁਰਦੁਆਰੇ ਦੋ ਆਉਂਦੇ ਸੀ ਨਿਹੰਗ ਸਿੰਘ, ਇਹਨਾਂ ਤੇ ਬਾਈਕਾਟ ਰਿਹਾ। ਉਹ ਕਹਿੰਦੇ ਇਹ ਗੋਲਕਾਂ ਇਹਨਾਂ ਕੋਲ ਰਹਿਣ ਦੋ, ਸਾਧਾਂ ਕੋਲੇ ਮਰ ਜਾਓਗੇ, ਜਿਹੜੀ ਮਾੜੀ ਮੋਟੀ ਸਿੱਖਿਆ ਵੀ ਜਾਂਦੀ ਰਹੂਗੀ। ਨਹੀਂ ਹਟੇ, ਨਹੀਂ ਹਟੇ। ਫਿਰ ਕਹਿੰਦੇ ਚਾਬੀਆਂ ਕੋਰਟ ਕਹਿੰਦੀ ਇਹਨਾਂ ਨੂੰ ਦੇਵਾਂਗੇ, ਉਹ ਕਹਿੰਦੇ ਅਸੀਂ ਨਹੀਂ ਲੈਣੀ ਰੱਬ ਦੇ ਬਾਅਦ, ਅਸੀਂ ਥੁੱਕ ਕੇ ਚੱਟਣਾ।
ਵਾਹਿਗੁਰੂ।
ਜੇ ਅਸੀਂ ਰੱਖਣਾ ਹੁੰਦਾ ਉਹਨਾਂ ਨੂੰ ਦਿੰਦੇ ਹੀ ਕਿਉਂ? ਪਹਿਲਾਂ ਸਾਨੂੰ ਇਹ ਦਿੱਤੀਆਂ ਸੀ ਸਾਰੀਆਂ ਜਗੀਰਾਂ ਜਾਇਦਾਦਾਂ।
ਮਹੱਲਾ ਤੀਜਾ। ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ ਮੇਰੀ ਪਿਆਸ ਨ ਜਾਏ।
ਪ੍ਰਿਓ ਪ੍ਰਿਓ ਕਰਤੀ ਸਭ ਜਗ ਫਿਰੀ, ਮੇਰੀ ਪਿਆਸ ਨ ਜਾਏ। ਸਾਰੇ ਜੱਗ 'ਚ ਪ੍ਰਿਓ ਕੋਈ ਬਣਾਇਆ ਹੋਇਆ ਨਕਲੀ ਡੁਪਲੀਕੇਟ, ਪ੍ਰਿਓ ਪ੍ਰਿਓ ਕਰਦੀ ਫਿਰੀ ਰਹੀ, ਪਰ ਨਪੁੱਤੀ ਰਹਿ ਗਈ, ਪਿਆਸ ਨਹੀਂ ਗਈ। ਗਿਆਨ ਨਹੀਂ ਪੈਦਾ ਹੋਇਆ ਅੰਦਰ, ਸੋਝੀ ਨਹੀਂ ਪੈਦਾ ਹੋਈ। ਜਬਕਿ ਮਾਲਾ ਲਈ ਨਪੁੱਤੇ ਤਬ ਤੇ ਸੁਖ ਨਾ ਸੋ ਕਿਵੇਂ ਹੋ ਜਾਂਦਾ? ਮਾਲਾ ਫੇਰੀ ਸਾਰੀ ਜ਼ਿੰਦਗੀ, ਗਿਆਨ ਨਹੀਂ ਮਿਲਿਆ, ਪੈਦਾ ਨਹੀਂ ਹੋਇਆ। ਜੇ ਲਾਗੀ ਤਾਲਾ ਬੇਲੀ ਬਛੜੇ ਬਿਨ ਗਾਏ ਅਕੇਲੀ। ਗਾਇ ਸਾਰੀ ਫਿਰੀ ਸੰਸਾਰ ਦੇ ਵਿੱਚ, ਬਛੜੇ ਦੇ ਬਿਨਾਂ ਕੱਲੀ ਰਹੇ। ਦੁੱਧ ਕਿੱਥੋਂ ਹੋਣਾ ਸੀ? ਗੁਰਬਾਣੀ ਕਿੱਥੋਂ ਉਚਾਰਨ ਹੋਣੀ ਸੀ? ਦੁੱਧ ਤਾਂ ਬਣਦਾ ਨਾ ਤਾਂ, ਤੇ ਪਹਿਲਾਂ ਨਾ ਮਿਲਦਾ, ਮਿਲਿਆ ਹੀ ਨਹੀਂ, ਉਚਾਰਨ ਕਿੱਥੋਂ ਸੀ? ਗਿਆਨ ਪ੍ਰਗਟ ਹੁੰਦਾ ਤਾਂ ਹੀ ਗੱਲ ਹੋਣੀ ਸੀ, ਤਾਂ ਹੀ ਬਾਣੀ ਫੁਰਨੀ ਸੀ। ਇਹਨੂੰ ਕਹਿੰਦੇ ਰਿੱਧ ਸਿੱਧ, ਬਾਣੀ ਰਿੱਧ ਸਿੱਧ ਹੈ ਸਾਡੀ, ਰਿੱਧ ਸਿੱਧ ਜਾ ਕੋ ਫੁਰੀ, ਇਹ ਫੁਰਦੀ ਹੈ ਰਿੱਧ ਸਿੱਧ। ਜਿੱਥੇ ਫੁਰਨੇ ਮਾਇਆ ਦੇ ਨੇ ਨਾ, ਖੱਬੇ ਪਾਸੇ ਤੋਂ ਉੱਠਦੇ ਸੀ। ਜਦ ਖੱਬਾ ਪਾਸਾ ਸੱਜਾ ਇੱਕ ਹੋ ਗਿਆ, ਖੱਬਾ ਸੱਜੇ 'ਚ ਸਮਾ ਗਿਆ, ਸੱਜੇ ਪਾਸਿਓਂ ਚਿੱਤ ਵਿੱਚੋਂ ਫੁਰਨਾ ਉੱਠਦਾ ਇਹ। ਫਿਰ ਇਹ ਵੀ ਫੁਰਦੀ ਹੈ। ਆਪਾਂ ਕਹਿੰਦੇ ਬੜੀ ਗੱਲ ਫੁਰਦੀ, ਉਹ ਫੁਰਦੀ ਹੈ ਇੱਥੋਂ, ਇਹ ਫੁਰਦੀ ਹੈ ਇੱਥੋਂ, ਬਸ ਇੰਨਾ ਹੀ ਫਰਕ ਹੈ। ਜਦ ਤਿਰਕੁਟੀ ਛੱਡ ਕੇ ਮਨ ਇੱਥੇ ਆ ਜਾਂਦਾ ਨਾ ਦਸਮ ਦਵਾਰ 'ਚ, ਫਿਰ ਇਹ ਫੁਰਦੀ ਹੈ। ਇਹ ਸਾਬਤ ਸੂਰਤ ਨੂੰ ਫੁਰਦੀ ਹੈ, ਅੱਧੇ ਨੂੰ ਨਹੀਂ ਫੁਰਦੀ। ਉਹ ਕਵਿਤਾ ਅੱਧੇ ਨੂੰ ਫੁਰਦੀ ਹੈ ਇੱਥੇ ਜਿਹੜਾ ਹੁੰਦਾ। ਬ੍ਰਹਮ ਨੂੰ ਤਾਂ ਫੁਰਦਾ ਹੀ ਨਹੀਂ ਨਾ ਕੋਈ ਵਿਚਾਰੇ ਨੂੰ। ਬ੍ਰਹਮ ਤਾਂ ਕਹਿੰਦਾ ਮੈਂ ਆਪੋ ਬੋਲਣਾ ਜਾਣਦਾ।
ਸਭ ਕੇ ਹੁਕਮ ਕਮਾਈ।
ਉਹਦਾ ਹਾਂ ਸਭ ਕਿਹਾ, ਉਹ ਤਾਂ ਇਹ ਉਹ ਢੋਲ ਹੈ, ਬ੍ਰਹਮ ਦਾ ਉਹ ਢੋਲ ਹੈ ਜਿਹਨੂੰ ਵਜਾਉਂਦਾ ਜਿਵੇਂ ਤਾਂ ਵੱਜਦਾ। ਆਪਾਂ ਕਹਿੰਦੇ ਇਹ ਤਾਂ ਵਜਾਇਆ ਵੱਜਦਾ, ਇਹ ਤਾਂ ਵਜਾਇਆ ਵੱਜਦਾ, ਅਣਮੜਿਆ ਮੰਦਲ ਹੈ, ਵਜਾਇਆ ਵੱਜਦਾ ਹੈ, ਇਹ ਨਹੀਂ ਆ ਬੋਲਦਾ। ਤੇ ਜਿਵੇਂ ਉਹ ਵਜਾਉਂਦਾ ਉਹ ਵੱਜ ਪੈਂਦਾ। ਜੋ ਬੁਲਾਵੋ ਤੇ ਨਾਨਕ ਦਾਸ ਬੋਲੇ,
ਨਾਨਕ ਸਤਿਗੁਰ ਮਿਲਿਐ ਮੇਰੀ ਪਿਆਸ ਗਈ, ਪਿਰ ਪਾਇਆ ਘਰ ਆਏ।
ਨਾਨਕ ਸਤਿਗੁਰ ਮਿਲ ਗਿਆ ਮੇਰੀ ਪਿਆਸ ਗਈ। ਜੇ ਸਤਿਗੁਰ ਮਿਲੇ, ਸਤਿਗੁਰ ਅੰਦਰ ਸੀ ਢੋਲ ਦੀ ਬਾਹਰ ਰਹੀ, ਸਭ ਜੱਗ ਫਿਰੀ ਹੈ ਨਾ,
ਪਿਰ ਪਾਇਆ ਘਰ ਆਏ।
ਦਹਿ ਢੂੰਡ ਘਰ ਹੀ ਮੈਂ ਪਾਇਆ। ਸਤਿਗੁਰ ਕਿਸੇ ਨੇ ਬਾਹਰ ਦੱਸਤਾ, ਬਾਹਰ ਟੋਲਿਆ ਨਹੀਂ ਮਿਲਿਆ, ਜਦ ਮਿਲਿਆ ਤਾਂ ਘਰੋਂ ਮਿਲਿਆ, ਥਾਈ ਘਰ ਅੰਦਰੋਂ ਮਿਲਿਆ, ਗਿਆਨ ਅੰਦਰੋਂ ਹੀ ਪ੍ਰਗਟ ਹੋਇਆ, ਨਾਮ ਅੰਦਰੋਂ ਹੀ ਮਿਲਿਆ, ਨਾਮ ਕਾ ਦਾਤਾ ਵੀ ਅੰਦਰ ਹੀ ਸੀ। ਬਾਹਰ ਵਾਲਿਆਂ ਨੇ ਤਾਂ ਇਹ ਦੱਸਿਆ ਸੀ ਵੀ ਉਹ ਕਿਤੇ ਹੋਰ ਹੀ ਦੱਸਿਆ ਸੀ ਉੱਤੇ ਬਹੁਤ, ਉਹ ਕਹਿੰਦੇ ਮਰੇ ਤੇ ਜਾਂਦਾ, ਪਰ ਉੱਥੇ ਜਿਉਂਦਾ ਨਹੀਂ ਜਾਂਦਾ। ਮਰੇ ਤੇ ਕੋਈ ਗਿਆ ਨਹੀਂ ਗਿਆ, ਕੀ ਸਬੂਤ ਉੱਥੋਂ ਆ ਕੇ ਤਾਂ ਕਿਸੇ ਨੇ ਦੱਸਿਆ ਨਹੀਂ ਮੈਂ ਗਿਆ ਸੀ, ਇਹ ਰਾਹ 'ਚ ਰਹਿ ਗਿਆ।
ਪੌੜੀ। ਆਪੇ ਤਤ ਪਰਮ ਤਤ ਸਭ ਆਪੇ, ਆਪੇ ਠਾਕੁਰ ਦਾਸ ਭਇਆ।
ਦੇਖੋ ਦੋ ਕਿਸਮ ਦੇ ਤੱਤ ਕਹਤੇ, ਇੱਕ ਤੱਤ ਇੱਕ ਪਰਮ ਤੱਤ।
ਆਪੇ ਤਤ,
ਤੱਤ ਜਿਹੜਾ ਹੋਊ ਉਹਦਾ ਤੱਤਾ ਮੁਕਤਾ ਹੋਣਾ ਚਾਹੀਦਾ, ਜਿਹੜੇ ਪਹਿਲਾ ਤੱਤ ਆਪੇ ਤੱਤ
ਦੋਹਾਂ ਨੂੰ ਔਂਕੜ ਲੱਗੀ। ਆਪੇ ਤਤ ਪਰਮ ਤਤ ਸਭ ਆਪੇ, ਆਪੇ ਠਾਕੁਰ ਦਾਸ ਭਇਆ।
ਦੋਨੋਂ ਕੜ ਤਾਂ ਫਿਰ ਮਾਇਆ ਦੀ ਗੱਲ ਹੀ ਨਹੀਂ ਹੈ।
ਦੋਨਾਂ ਨੂੰ
ਆਪੇ ਤੱਤ ਚਾਹੇ ਤੱਤ ਕਹਿ ਲਓ,
ਆਪ ਦਾ ਸਰੂਪ ਹੈ,
ਪਰਮ ਤਤ ਸਭ ਆਪੇ
ਪਰਮ ਤੱਤ ਸਭ ਆਪੇ। ਤੱਤ ਔਰ ਪਰਮ ਤੱਤ ਦੇ ਵਿੱਚ ਫਿਰ ਇਹ ਫਰਕ ਪਾਇਆ ਇੱਥੇ, ਤੱਤ ਗਿਆਨ ਹੈ, ਤੱਤ ਗਿਆਨ ਤਿਸ ਮਨ ਪ੍ਰਗਟਾਇਆ। ਪਰਮ ਤੱਤ ਜਿਹੜਾ ਹੈ ਚੇਤਨ, ਤੱਤ ਜੜ ਹੈ, ਗਿਆਨ ਜਿਹੜਾ ਹੁੰਦਾ ਜੜ ਹੁੰਦਾ, ਬ੍ਰਹਮ ਗਿਆਨੀ ਕਾ ਭੋਜਨ।
ਉਹ ਆਪ ਕਿਆ
ਗਿਆਨ।
ਪਰਮ ਤੱਤ ਦੀ ਖੁਰਾਕ ਤੱਤ ਹੈ, ਜੋ ਪਰਮ ਤੱਤ ਹੈ ਉਹਦੀ ਖੁਰਾਕ ਪਰਮ ਤੱਤ ਹੈ। ਜੋ ਬ੍ਰਹਮ ਗਿਆਨੀ ਹੈ ਉਹ ਪਰਮ ਤੱਤ ਹੈ,
ਖਰਾਬ ਤਾਂ
ਜੋ ਉਹਦੀ ਖੁਰਾਕ ਉਹ ਤੱਤ ਹੈ। ਤੱਤ ਵੀ ਆਪੇ ਹੈ, ਪਰਮ ਤੱਤ ਵੀ ਆਪੇ।
ਪਰ ਤੇ ਲਫ਼ਜ਼ ਦੋਨੇ ਆਪਾਂ ਚੇਤਨ ਮੰਨਣੇ ਪੈਣਗੇ ਜੀ, ਕਿਉਂਕਿ ਆਪੇ ਲੱਗ ਗਿਆ ਦੋਨੇ ਵਾਸਤੇ, ਆਪੇ ਤੱਤ, ਆਪੇ ਲਫ਼ਜ਼ ਤੱਤ ਨਾਲ ਵੀ ਲੱਗ ਰਿਹਾ।
ਤੱਤ ਉਹਨੇ ਉਗਲੀ ਹੋਈ ਚੀਜ਼ ਹੈ, ਤੱਤ ਉਗਲੀ ਹੋਈ ਚੀਜ਼ ਹੈ, ਸਮਝੇ ਨਹੀਂ? ਜਾਂ ਉਹ ਚ ਸਮਾਈ, ਸ਼ਬਦ ਦੇ ਵਿੱਚ ਸਮਾਇਆ ਹੋਇਆ ਕੀ ਹੈ? ਸ਼ਬਦ ਦੇ ਵਿੱਚ ਸਮਾਇਆ ਹੋਇਆ ਕੀ ਹੈ?
ਗਿਆਨ।
ਜਿਹੜਾ ਘਿਓ ਦੁੱਧ ਚੋਂ ਕੱਢਿਆ ਉਹ ਤੱਤ ਹੈ। ਜਿਹੜੇ ਘਿਓ ਦਾ ਪ੍ਰਥਮ ਮਾਖਣ ਪਾਛੇ ਦੂਧ ਬਣੇ ਪਰਮ ਤੱਤ, ਜਿਹਦਾ ਬਣਾਇਆ, ਜਿਹੜਾ ਬੋਲਿਆ। ਦੇਖੋ ਇੱਥੇ ਹੋਊਗਾ ਵੇਦ ਬੜਾ ਕਿ ਜਹਾਂ ਤੇ
ਆਇਆ।
ਜਿਹੜਾ ਤੱਤ ਹੈ, ਜਿੱਥੋਂ ਭਾਵੇਂ ਬੜਾ ਸੰਸਾਰ ਚ ਉਹ, ਭਾਵੇਂ ਸੰਸਾਰ ਚ ਉਹਦੀ ਬਰਾਬਰੀ ਨਹੀਂ ਹੈ ਤੱਤ ਗਿਆਨ ਦੀ, ਗਿਆਨ ਗੁਰੂ ਦੀ ਕਹਿ ਲਓ। ਸੰਸਾਰ 'ਚ ਜੇ ਕੋਈ ਗੁਰੂ ਹੈ, ਉਹ ਗਿਆਨ ਗੁਰੂ ਹੈ। ਗਿਆਨ ਗੁਰੂ ਕੀ ਹੈ? ਤੱਤ ਹੈ। ਸੰਸਾਰ ਦਾ ਜੋ ਤੱਤ ਗਿਆਨ ਹੈ ਨਾ, ਤੱਤ ਗਿਆਨ ਤੇ ਮਨ ਪ੍ਰਗਟ ਆਇਆ। ਇਹ ਤੱਤ ਗਿਆਨ ਹੀ ਮਨ ਨੂੰ ਘੜਦਾ, ਮਨ ਨੂੰ ਬਦਲਦਾ। ਇਹ ਤੋਂ ਵੱਡੀ ਕੋਈ ਸ਼ਕਤੀ ਨਹੀਂ ਹੈ ਸੰਸਾਰ 'ਚ। ਜੇ ਆਪਾਂ ਸੰਸਾਰ 'ਚ ਕਹੀਏ, ਜੇ ਸੰਸਾਰ 'ਚ ਕੋਈ ਗੁਰੂ ਮਿਲਣਾ ਸੰਸਾਰ ਤੁਹਾਨੂੰ, ਤਾਂ ਗਿਆਨ ਗੁਰੂ ਮਿਲਣਾ।
ਇਹ ਮੁਰਗੀ ਦੇ ਆਂਡੇ 'ਚ ਫਰਕ
ਹੁਣ ਉਹ ਵੀ ਗੁਰੂ ਹੈ, ਚੇਤਨ ਵੀ ਗੁਰੂ ਹੈ। ਇਹਨਾਂ ਨੂੰ ਅਲੱਗ-ਅਲੱਗ ਨਹੀਂ ਕਰ ਸਕਦੇ।
ਆਪੇ ਠਾਕੁਰ ਦਾਸ ਭਇਆ, ਆਪੇ ਠਾਕੁਰ ਦਾਸ ਭਇਆ,
ਆਪੇ ਠਾਕੁਰ ਔਰ ਦਾਸ ਹੈ, ਇੱਕ ਦਾਸ ਹੈ ਜਿਹੜਾ ਮਨ ਕਰਕੇ ਹੈ, ਠਾਕੁਰ ਚਿੱਤ ਕਰਕੇ। ਜਦੋਂ ਮਨ ਦੇ ਥਰੂ ਕੋਈ ਚੀਜ਼ ਆਊ, ਨਾਨਕ ਦਾਸ ਬੋਲੇ, ਜਿਹੜਾ ਦਾਸ ਬੋਲਦਾ
ਉਹ ਤੱਤ ਹੈ,
ਉਹ ਤੱਤ,
ਉਹ ਗੁਰਬਾਣੀ ਹੈ।
ਜਿਹੜਾ ਬੁਲਾਉਂਦਾ ਪਰਮ ਤੱਤ, ਜੋ ਬੁਲਾਵੋ,
ਤੇ ਨਾਨਕ ਦਾਸ ਬੋਲੇ।
ਜਿਹੜੀ ਬਿਨਾਂ ਕੰਨਾਂ ਤੇ ਸੁਣਨ ਵਾਲੀ ਹੈ ਪਰਮ ਤੱਤ ਹੈ, ਜਿਹੜੇ ਕੰਨਾਂ ਤੇ ਸੁਣ ਕੇ ਸਮਝਣ ਵਾਲਾ ਤੱਤ ਹੈ।
ਪਰਮ ਤੱਤ ਨਾ ਰੂਪ ਨਾ ਰੇਖ।
ਗੁਰਬਾਣੀ ਦੇ ਵਿੱਚ ਜਿਹੜਾ ਨਾਮ ਹੈ ਨਾ, ਗੁਰਬਾਣੀ 'ਚ ਨਾਮ ਹੈ, ਉਹ ਤੱਤ ਹੈ। ਜੋ ਸਿੱਧਾ ਮਿਲਦਾ ਨਾਮ ਅੰਦਰੋਂ ਬਿਨਾਂ ਕੰਨਾਂ, ਉਹ ਪਰਮ ਤੱਤ ਹੈ। ਉਹ ਸਪਰਸ਼ੇ ਕਰਦਾ, ਇਸ ਕਰਕੇ ਇਹਨੂੰ ਸਮਝਣ ਦੀ ਲੋੜ ਹੈ, ਉਹਨੂੰ ਸਮਝਣ ਦੀ ਲੋੜ ਨਹੀਂ,
ਆਪੇ ਠਾਕੁਰ ਦਾਸ ਭਇਆ।
ਉਹਨੂੰ ਸਮਝਣ ਦੀ ਲੋੜ ਨਹੀਂ। ਉਹ ਤਾਂ ਜਗਾਉਂਦਾ, ਉਹ ਸਿਰਫ ਸਪਰਸ਼ੇ ਦਿੰਦਾ, ਉਹ ਪਰਮ ਤੱਤ। ਉਹ ਤਾਂ ਲਹਿਰ ਹੈ, ਲਹਿਰ ਨਾਲ ਪਾਣੀ 'ਚ ਫਰਕ ਨਹੀਂ ਹੁੰਦਾ।
ਲਹਿਰ ਪਾਣੀ ਦਾ ਕੋਈ ਫਰਕ ਨਹੀਂ ਹੁੰਦਾ। ਉਹ ਲਹਿਰ ਹੈ, ਲਹਿਰ ਨਹੀਂ ਹੈ। ਇਹ ਲਹਿਰ ਨਹੀਂ ਹੈ, ਉਹ ਲਹਿਰ ਹੈ ਅੰਦਰ। ਕਿਹੜੀ ਲਹਿਰ ਹੈ ਕਿ ਚੱਲੋਗੇ ਦਾਸ, ਫਿਰ ਦਾਸ ਕੌਣ ਹੈ? ਸੱਚਖੰਡ ਦਾ ਕੋਈ ਦਾਸ ਹੈ ਨਹੀਂ, ਨਾ ਉੱਥੇ ਕੋਈ ਠਾਕੁਰ ਹੈ ਨਾ ਦਾਸ ਹੈ।
ਜਿਹੜਾ ਆਪੇ ਹੁਣ ਉਰੇ ਦੋ ਥਾਂ ਦਾਲ ਹੋਇਆ ਇਹਦੇ 'ਚ ਇੱਕ।
ਮੈਂ ਬਸ ਪਹਿਲਾਂ ਇਹ ਦੇਖੋ ਕਿਵੇਂ ਪਤਾ ਲੱਗਿਆ ਵੀ ਇੱਥੇ ਦੀ ਗੱਲ ਹੈ, ਸੱਚਖੰਡ ਦੀ ਨਹੀਂ ਹੈ। ਉੱਥੇ ਨਾ ਕੋਈ ਦਾਸ ਹੈ ਨਾ ਠਾਕੁਰ ਹੈ। ਇਹ ਸਾਫ਼ ਹੋ ਗਈ ਵੀ ਗੱਲ ਇੱਥੇ ਦੀ
ਉੱਥੇ 100 ਆਈ ਹੈ ਸਾਰੇ,
ਹੈ। ਉੱਥੇ ਤੇ ਜਾ ਹੀ ਨਹੀਂ ਸਕਦੀ ਇਹ ਗੱਲ, ਦੋ ਹੈ ਨਹੀਂ।
ਉੱਥੇ ਦੋ ਸੇਮ ਹੈ ਨਹੀਂ।
ਗੱਲ ਤਾਂ ਫਿਰ ਇੱਥੇ ਦੀ ਰਹਿ ਗਈ ਹੈ। ਇੱਥੇ ਦੀ ਇੱਕ ਪ੍ਰਧਾਨ ਹੈ, ਇੱਥੇ ਇੱਕ ਦੇ ਵਿੱਚ ਅੱਧਾ ਜਿਹੜਾ ਇੱਕ ਅੱਧਾ, ਅੱਧਾ ਠਾਕੁਰ ਅੱਧਾ ਹੈ,
ਉਹ ਠਾਕੁਰ ਹੈ,
ਅੱਧਾ ਦਾਸ
ਅੱਧਾ ਦਾਸ ਹੈ। ਜਿਹੜੇ ਜੇ ਦਾਸ ਉਹ ਵੀ ਆਪੇ ਹੈ, ਠਾਕੁਰ ਉਹ ਵੀ ਆਪੇ ਹੈ। ਆਪ ਉਪਦੇਸ਼ ਹੈ,
ਸਮਝੇ?
ਸਮਝਿਆ।
ਉਪਦੇਸ਼ ਕਰਨ ਵਾਲਾ ਠਾਕੁਰ ਹੈ, ਸਮਝਣ ਵਾਲਾ ਦਾਸ ਹੈ।
ਉਹ ਆਪੇ ਦਾਤਾ ਆਪੇ ਭੁਗਤਾ ਜੀ।
ਦਾਤਾ ਭੁਗਤਾ, ਦਾਤਾ ਠਾਕੁਰ ਹੈ, ਭੁਗਤਾ ਦਾਸ ਹੈ। ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣੇ। ਜਣਾਉਣ ਵਾਲਾ ਠਾਕੁਰ ਹੈ, ਦਾਤਾ ਸਤਿਗੁਰ ਹੈ, ਜਾਣਨ ਵਾਲਾ ਚੇਲਾ। ਉਹ ਸਤਿਗੁਰ ਹੈ, ਉਹ ਚੇਲਾ। ਬਸ ਇੱਥੇ ਦੀ ਗੱਲ ਰਹੂਗੀ ਇਹ। ਉੱਥੇ ਤਾਂ ਇੱਕ ਹਿਸਾਬ ਹੈ, ਉੱਥੇ ਤਾਂ ਕੋਈ ਨਾ ਉਪਦੇਸ਼ ਹੈ ਕਿਸੇ ਨੂੰ।
ਆ ਇਹ ਤੀਨ ਲੋਕ ਕੀ ਬਾਤਾਂ ਹੀ ਹੈ ਜਿਹੜੀਆਂ ਹੈਗੀਆਂ, ਚੌਥੇ ਦੀ ਨਹੀਂ ਹੈ।
ਹਾਂ, ਇਹ ਤਿੰਨ ਲੋਕ ਦੀਆਂ ਗੱਲਾਂ ਨੇ ਸਾਰੀਆਂ, ਚੌਥੇ ਲੋਕ ਦੀ ਗੱਲ ਨਹੀਂ ਹੈ।
ਚੌਥੇ ਵਾਲੇ ਇੱਕ ਦੀ ਗੱਲ ਨਹੀਂ ਹੈਗੀ।
ਚੌਥੇ ਦੇ ਵਿੱਚ ਕੀ ਕਰਨੀ ਹੈ ਗੱਲ ਉਹਦੀ? ਗੱਲ ਤਾਂ ਇੱਥੇ ਦੀ ਸਮਝਣੀ ਆਪਾਂ ਨੇ, ਉੱਥੇ ਦਾ ਕੀ ਸਮਝਣਾ?
ਗੱਲ ਦਾ ਨਹੀਂ, ਇੱਕ ਜਦੋਂ ਦਾਲ ਹੋ ਗਿਆ, ਇੱਕ ਜਦੋਂ ਦਾਲ ਰੂਪ ਹੋ ਕੇ ਕੀ ਕਰਦਾ ਇਹ ਆ।
ਉੱਥੇ ਦੀ ਜਿਹੜੀ ਸਮਝ ਉੱਥੇ ਜਾ ਕੇ ਆਪੇ ਹੋ ਜੂ। ਲੋੜ ਤਾਂ ਇੱਥੇ ਦੀ ਸਮਝਦੀ ਹੈ, ਉਲਝਿਆ ਤਾਂ ਇੱਥੇ ਹੋਇਆ, ਇੱਥੋਂ ਕਿਵੇਂ ਨਿਕਲਣਾ? ਇੱਥੇ ਸਾਰੀ ਖੇਡ ਕੀ ਹੈ? ਇੱਥੇ ਪਰ ਇਹ ਦੱਸਣਾ ਜੋ ਕੋਈ ਦੱਸਣਾ।